ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ ਅਤੇ ਅੱਜ ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਕੁਝ ਖਾਸ ਅਪਡੇਟਸ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਸਿੱਧੂ ਮੂਸੇਵਾਲੇ ਦੇ ਇੰਸਟਾਗ੍ਰਾਮ ਉੱਤੇ ਚੌਦਾਂ ਪੁਆਇੰਟ ਨੌਂ ਮਿਲੀਅਨ ਸਬਸਕ੍ਰਾਈਬਰ ਹੋ ਚੁੱਕੇ ਨੇ, ਪੰਦਰਾਂ ਮਿਲੀਅਨ ਹੁਣ ਸਿਰਫ ਇੱਕ ਲੱਖ ਸਬਸਕ੍ਰਾਈਬਰ ਘੱਟ ਨੇ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ YouTube channel ਉੱਤੇ ਡੈਲਮਾ ਦਾ ਲੀਕਡ ਵਰਜਨ, ਜਿਹੜਾ ਕਿ ਆਟੋ ਜਨਰੇਟ ਹੋ ਚੁੱਕਿਆ ਹੈ, ਤੁਸੀਂ ਸਕਰੀਨ ਉੱਤੇ ਵੇਖ ਸਕਦੇ ਹੋ। ਪਰ ਸਿੱਧੂ ਮੂਸੇਵਾਲੇ ਦੀ ਮੈਨੇਜਮੈਂਟ ਟੀਮ ਵੱਲੋਂ ਹਾਲੇ ਤੱਕ ਕੋਈ ਵੀ ਐਕਸ਼ਨ ਨਹੀਂ ਲਿੱਤਾ ਗਿਆ। ਐਦਾਂ ਤਾਂ ਸਿੱਧੂ ਮੂਸੇਵਾਲੇ ਦੇ ਸਾਰੇ ਗੀਤ ਲੀਕ ਹੁੰਦੇ ਰਹਿਣਗੇ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਜਾਣ ਬਾਅਦ ਸਾਡੇ ਕੋਲ ਬਹੁਤ ਹੀ ਲਿਮਟਿਡ Song ਨੇ ਅਤੇ ਸਿੱਧੂ ਮੂਸੇਵਾਲੇ ਦੀ ਮੈਨੇਜਮੈਂਟ ਟੀਮ ਨੂੰ ਇਸ ਉੱਤੇ ਧਿਆਨ ਦੇਣਾ ਚਾਹੀਦਾ ਹੈ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਦੋਸਤ ਗਿੱਲ ਰੌਂਤੇ ਦੀ। ਗਿੱਲ ਰੌਂਤੇ ਨੇ ਆਪਣੇ ਇੱਕ ਪੋਡਕਾਸਟ ਸ਼ੋਅ ਵਿੱਚ ਦੱਸਿਆ ਕਿ ਕਿ ਸਿੱਧੂ ਮੂਸੇਵਾਲੇ ਨੇ ਸਭ ਤੋਂ ਪਹਿਲਾਂ ਕਦੇ ਵੀ ਕਿਸੇ ਹਾਲੀਵੁੱਡ ਸਟਾਰ ਨੂੰ ਮੈਸੇਜ ਨਹੀਂ ਕੀਤਾ ਅਤੇ ਉਸ ਪੋਡਕਾਸਟ ਦੌਰਾਨ ਗਿੱਲ ਰੌਂਤੇ ਨੇ ਇੱਕ ਕਿੱਸਾ ਵੀ ਸ਼ੇਅਰ ਕੀਤਾ ਕਿ ਜਦੋਂ ਜੌਨ ਬਟਿਸਟ ਨਾਂ ਦੇ ਹਾਲੀਵੁੱਡ ਸਟਾਰ ਨੂੰ ਗ੍ਰਾਮੀ ਅਵਾਰਡ ਮਿਲੇ ਸੀ ਤਾਂ ਸਿੱਧੂ ਮੂਸੇਵਾਲੇ ਨੇ ਕਿਹਾ ਕਿ ਚਲੋ ਆਪਾਂ ਉਸ ਨੂੰ ਵਧਾਈ ਦਿੰਦੇ ਹਾਂ ਇੰਸਟਾਗ੍ਰਾਮ ਉੱਤੋਂ। ਅਤੇ ਜਦੋਂ ਸਿੱਧੂ ਮੂਸੇਵਾਲੇ ਨੇ ਇੰਸਟਾਗ੍ਰਾਮ ਉੱਤੇ ਜੌਨ ਬਟਿਸਟਾ ਨਾਂ ਦੀ ਆਈਡੀ ਸਰਚ ਕੀਤੀ ਅਤੇ ਉਸ ਦਾ ਮੈਸੇਜ ਬਾਕਸ ਖੋਲ੍ਹਿਆ ਤਾਂ ਉਸ ਵਿੱਚ ਸਿੱਧੂ ਮੂਸੇਵਾਲੇ ਬਾਈ ਨੂੰ ਪਹਿਲਾਂ ਹੀ ਮੈਸੇਜ ਆਏ ਹੋਏ ਸੀ। ਤਾਂ ਦੋਸਤੋ, ਇਹ ਚੜ੍ਹਾਈ ਸੀ ਸਿੱਧੂ ਮੂਸੇਵਾਲੇ ਦੀ ਕਿ ਹਾਲੀਵੁੱਡ ਸਟਾਰ ਵੀ ਸਿੱਧੂ ਮੂਸੇਵਾਲੇ ਨੂੰ ਮੈਸੇਜ ਕਰਦੇ ਸੀ ਅਤੇ ਉਹ ਮੈਸੇਜਸ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੇਖ ਹੀ ਸਕਦੇ ਹੋ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਜੀ।